ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ ਜੀ। ਅੱਜ ਨਵੀਂ ਮੰਡੀ ਜੋ ਕਿ ਚਾਲੂ ਹੋਈ ਹੈ, 8-9 ਮੰਡੀਆਂ ਹੋ ਗਈਆਂ ਪਹਿਲਾਂ ਵੀ ਇਸ ਮੰਡੀ ਨੂੰ, ਵਧੀਆ ਚੱਲ ਰਹੀ ਹੈ ਤੇ ਅੱਜ ਸਾਨੂੰ ਵੀ ਸੱਦਿਆ ਗਿਆ ਇਸ ਮੰਡੀ ਤੇ। ਤੇ ਅਸੀਂ ਬਾਈਆਂ ਦੇ ਕਹਿਣ ਤੇ ਸਵੇਰ ਦੇ ਪਹੁੰਚੇ ਹੋਏ ਹਾਂ ਤੇ ਮੰਡੀ ਦੀ ਰੌਣਕ ਦਿਖਾਵਾਂਗੇ ਤੇ ਪਸ਼ੂ ਪਸੇਰਾ ਦਿਖਾਵਾਂਗੇ ਕਿਸ ਤਰ੍ਹਾਂ ਦਾ ਆਇਆ ਹੋਇਆ। ਤੇ ਬਾਕੀ ਨਵੀਂ ਮੰਡੀ ਹੈ ਜੀ, ਪੂਹਲਾ ਪਿੰਡ, ਤੇ ਜਰੂਰ ਪਹੁੰਚੋ। ਰਾਮਪੁਰਾ
ਤਹਿਸੀਲ ਨਥਾਣਾ।
ਨਥਾਣਾ ਤਹਿਸੀਲ ਹੈ ਤੇ ਜ਼ਿਲ੍ਹਾ ਬਠਿੰਡਾ ਦੀ ਨਵੀਂ ਮੰਡੀ ਚਾਲੂ ਹੋਈ ਹੈ ਤੇ ਮੰਡੀ ਦੀ ਪੂਰੀ ਸੁਵਿਧਾ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾ ਚੁੱਕੇ ਹਾਂ ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਇੱਧਰ ਸਾਰਾ ਪ੍ਰਬੰਧ ਹੈ ਤੇ ਬਾਈਆਂ ਦੀਆਂ ਬੱਕਰੀਆਂ ਦਿਖਾਵਾਂਗੇ।
ਸਤਿ ਸ੍ਰੀ ਅਕਾਲ ਜੀ। ਕਿਹੜੇ ਪਿੰਡ ਤੋਂ ਆਏ ਹੋ ਜੀ? ਪੂਹਲੇ ਦੀਆਂ ਬੱਕਰੀਆਂ ਨੇ ਜੀ। ਵਧੀਆ ਵਧੀਆ ਕੁਆਲਿਟੀ ਦਾ ਮਾਲ ਲੈ ਕੇ ਆਏ ਨੇ ਮੇਰੇ ਬਾਈ ਪੂਹਲੇ ਤੋਂ, ਤੇ ਸਾਨੂੰ ਬਹੁਤ ਵਧੀਆ ਵਧੀਆ ਬੱਕਰੀਆਂ ਦਿਖਾਓ ਜੀ। ਵਧੀਆ ਕੁਆਲਿਟੀ ਦਾ ਮਾਲ ਦਿਖਾਵਾਂਗੇ ਜੀ ਤੁਹਾਨੂੰ।
ਪਹਿਲੇ ਸੂਏ ਪੱਠ ਹੈ, ਚਾਰ ਦੰਦ।
ਦੰਦ ਦਿਖਾਓ ਜੀ ਸਾਨੂੰ। ਫੜੋ, ਫੜੋ। ਹਾਂ ਜੀ, ਚਾਰ ਦੰਦ ਪੱਠ ਹੈ ਜੀ। ਸਹੀ। ਬੱਚੇ ਕੈ ਨੇ ਜੀ ਇਹਦੇ?
ਬੱਚੇ ਤਿੰਨ ਸੀਗੇ ਜੀ, ਵੇਚਤੇ।
ਵੇਚਤੇ ਜੀ?
ਹਾਂਜੀ।
ਹੁਣ ਦੁੱਧ ਕਿੰਨਾ ਕੁ ਹੈ ਜੀ?
ਦੁੱਧ ਥੋੜਾ ਹੀ ਹੈ ਜੀ।
ਅੱਛਾ ਜੀ।
ਹਾਂ, ਗੱਭਣ ਲੱਗੀ ਹੈ ਪੱਠ
ਅੱਛਾ ਜੀ, ਠੀਕ ਹੈ, ਦੁੱਧ ਤਾਂ ਗੱਭਣ ਹੈ?
ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਪੱਠ ਹੈ ਬਾਈ ਦੀ। ਹੋਰ ਦਿਖਾਓ ਜੀ ਕੋਈ ਕੁਆਲਿਟੀ ਦੀ। ਕੈ ਦੰਦ ਹੈ ਜੀ ਬੱਕਰਾ?
ਬੱਕਰਾ ਇਹ ਜੀ
ਛੇ ਦੰਦ।
ਛੇ ਦੰਦ ਹੈ।
ਜਵਾਨ ਹੈ ਜੀ।
ਜਵਾਨ।
ਹਾਂ, ਨਸਵਾਰ ਰੰਗਾ ਬੱਕਰਾ, ਵਿੱਚ ਨਸਵਾਰੀ ਰੰਗ ਹੈ, ਨਾ ਕਾਲਾ ਹੈ ਤੇ ਨਾ ਜ਼ਿਆਦਾ ਲਾਲ ਹੈ।
ਲਾਲ ਡੱਬਾ।
ਕੀ ਰੇਟ ਹੈ ਜੀ ਇਹਦਾ?
ਇਹਦਾ ਜੀ 2 ਲੱਖ ਰੁਪਏ।
2 ਲੱਖ ਰੁਪਇਆ ਜੀ। ਠੀਕ ਹੈ ਜੀ। ਘਰ ਦੇ ਰੱਖਿਆ ਹੋਇਆ ਜੀ?
ਘਰ ਦਾ ਲੱਗ ਰੱਖਿਆ ਜੀ, 1,74,000 ਰੁਪਇਆ ਲੱਗ ਚੁੱਕਿਆ ਜੀ।
1,74,000 ਲੱਗ ਚੁੱਕਿਆ ਜੀ ਇਹਦਾ ਬੱਕਰੇ ਦਾ। ਬਹੁਤ ਕੁਆਲਿਟੀਦਾਰ ਬੱਕਰਾ ਹੈ। ਗੁਲਾਬੀ ਕੰਨਾਂ ਵਾਲਾ, ਸੁਨੱਖਾ ਕੁੰਡਾ, ਲੌਂਗ, ਨੱਕ ਨਕੌੜਾ, ਅੱਖ, ਸਿੰਗੀ, ਸਾਰਾ ਕੁਛ ਇਹ ਵਧੀਆ ਹੈ ਜੀ ਬੱਕਰੇ ਦਾ। ਤੋਤੇ ਵਰਗਾ ਨੱਕ ਹੈ ਜੀ। ਬਹੁਤ ਵਧੀਆ ਕੁਆਲਿਟੀ ਦੇ ਜੀ ਇਹ।
ਹਾਂਜੀ।
ਚੰਗੇ ਬੱਚੇ ਕੱਢਦਾ ਹੈ, ਗਾਰੰਟੀਦਾਰ।
ਬੱਚੇ ਵੀ ਦਿਖਾ ਦਿੰਨੇ ਜੀ।
ਠੀਕ ਹੈ ਜੀ, ਠੀਕ ਹੈ। ਹੋਰ ਕੋਈ ਚੰਗੀ ਬੱਕਰੀ ਦਿਖਾਓ ਜੀ ਸਾਨੂੰ ਨਸਲਦਾਰ। ਹਾਂ ਜੀ, ਦੇਖ ਲਓ।
ਹਾਂ, ਫੜ ਲੈ, ਠਾ ਲਾ ਬੱਕਰੀ।
ਇਹ ਕੈ ਸੂਏ ਹੋ ਗਈ ਜੀ?
ਇਹ ਤੀਜੇ ਸੂਏ।
ਕੈ ਸੂਏ ਜੀ?
ਤੀਜੇ ਸੂਏ ਸੂਗੀ ਹੁਣ।
ਦੰਦ ਦਿਖਾਓ ਜੀ ਸਾਨੂੰ ਇਹਦੇ। ਸੋਟੀ ਰੱਖ ਦਿਓ। ਛੇ ਦੰਦ ਹੋ ਗਈ ਜੀ ਪੱਠ। ਮੇਰੇ ਬਾਈ ਦੀ ਪੰਜ ਕਲਿਆਣੀ ਬੱਕਰੀ ਬਹੁਤ ਸਿਰੇ ਹੈ। ਚਾਰੇ ਪੈਰ ਧੋਤੇ ਤੇ ਮੱਥਾ ਧੋਤਾ ਹੋਇਆ, ਪਾਕਿਸਤਾਨੀ ਨਸਲ ਪੰਜ ਕਲਿਆਣੀ ਬੱਕਰੀ ਰੱਖੀ ਹੋਈ ਹੈ ਸਾਂਭ ਸਾਂਭ ਕੇ ਮੇਰੇ ਬਾਈ ਦੀ, ਵਧੀਆ ਨਸਲ ਦੀ। ਦੇਖ ਸਕਦੇ ਹੋ ਤੁਸੀਂ। ਜੇ ਅਗਰ ਕੋਈ ਚਾਹਵਾਨ ਹੋਵੇ ਤਾਂ ਇਹ ਵੇਚਣ ਦੇ ਲਈ ਹੈ ਜੀ। ਵੇਚਣੀ ਨਹੀਂ? ਵੇਚਣੀ ਨਹੀਂ ਜੀ, ਬਾਈ ਜਵਾਬ ਦੇ ਗਿਆ। ਤੇ ਆਹ ਨਸਲ ਸਰੋਈ ਬੀਟਲ ਨਸਲ ਹੈ ਜੀ, ਜੇ ਜਿਨ੍ਹਾਂ ਨੂੰ ਸ਼ੇਰੀਆਂ ਬੋਲਦੇ ਨੇ। ਕੈ ਸੂਏ ਜੀ?
ਇਹ ਚੌਥੇ।
ਚੌਥੇ ਸੂਏ ਜੀ। ਮਾੜਾ ਝੋਲਾ ਖੋਲਿਓ ਜੀ, ਝੋਲਾ ਖੋਲਿਓ ਜੀ ਇਹਦਾ।
ਗੱਭਣ ਆ ਪੱਠ, ਦੁੱਧ ਸੁੱਕ ਗਈ ਹੁਣ।
ਅੱਛਾ ਜੀ, ਅੱਛਾ, ਦੁੱਧੋਂ ਸੁੱਕ ਗਈ ਜੀ।
ਹਾਂ, ਜਮਾ ਸੁੱਕ ਗਈ।
ਗੱਬਣ ਪੱਠ ਹੈ ਜੀ, ਦੁੱਧੋਂ ਸੁੱਕ ਗਈ।
ਐ ਜੋ ਮੂਰੇ ਕਾ ਤੋਂ ਇਹ ਗਾਨਾ ਭਜਾ ਚਲੋ ਫਿਲਹਾਲ
ਚੱਲ ਲਾ ਦੇ ਹੁਣ ਤਾਂ।
ਹਾਂ ਹਾਂ,
ਹਾਂ, ਪੂਰੀ ਦਿਖਾਓ ਜੀ ਰੋਡੀ, ਪੂਰਾ ਕੱਢ ਲਓ ਇਹਨੂੰ। ਪੂਰੀ ਰੋਡੀ ਬੋਲਦੇ ਨੇ ਕਿਉਂਕਿ ਜਿਹਨੂੰ ਰੋਡੀ ਬੱਕਰੀ ਬੋਲਦੇ ਨੇ।
ਆ ਮੈਨੂੰ ਫੜਾ ਫੜਾ
ਲੈ ਲਓ ਜੀ,
ਬੋਲ।
ਦਿਖਾਇਓ ਜੀ ਦਾ ਅਡਰ ਖੋਲ ਕੇ ਦਿਖਾਓ ਝੋਲਾ।
ਦੋ ਮਹੀਨੇ ਜੱਤੂਈ।
ਬਹੁਤ ਵਧੀਆ ਲਿਓਟੀ ਆ ਬੱਕਰੀ ਦੀ, ਕਰਮਾਂ ਵਾਲੀ ਦੀ, ਜਮਾਂ ਹੀ ਅੱਤੇ ਕਰੀ ਪਈ ਹੈ, ਕਿਸੇ ਗੱਲੋਂ ਵੀ ਘਾਟ ਨਹੀਂ। ਮਹਾਰਾਜ ਇਹਨੂੰ ਭਾਗ ਲਾਈ ਰੱਖੇ। ਚੰਗੀ ਬੱਕਰੀ ਹੈ, ਚੰਗੀ ਕੁਆਲਿਟੀ ਦੀ ਹੈ। ਕੈ ਸੂਏ ਹੋ ਗਈ ਜੀ?
ਤੀਜੇ ਸੂਏ।
ਕਰਮਾਂ ਵਾਲੀ ਦਾ ਥਣ ਚੱਡਾ ਬਹੁਤ ਹੈ।
ਦੂਜੇ ਸੂਏ ਆ।
ਅੱਛਾ ਜੀ, ਦੂਜੇ ਸੂਏ, ਦੂਜੇ ਸੂਏ ਬੱਕਰੀ ਹੈ ਜੀ।
ਹਾਂਜੀ ਹਾਂ, ਤੀਜੇ।
ਤੇ ਆਹ ਲਾਲ ਡੱਬੀ ਜੀ,
ਇਹਦਾ ਚਾਰ ਦੰਦ ਹੋਊਗਾ, ਚਾਰ ਦੰਦ।
ਚਾਰ ਦੰਦ ਹੋ ਗਈ ਜੀ। ਇਹ ਨਹੀਂ ਵੇਚਣੀ ਜੀ?
ਦੇਖਾਂਗੇ,
ਵੇਚੋਗੇ? ਇਹ ਵੀ ਬਾਈ ਦੀ ਬੱਕਰੀ ਵੇਚਣ ਵਾਸਤੇ ਹੈ ਜੀ। ਹਜੇ ਗੱਭਣ ਹੈ ਜੀ?
ਹੁਣ ਲੱਗੀਆਂ ਸੀਗੀਆਂ, ਦੇਖੋ ਜੀ।
ਚਾਰ ਦੰਦ ਪੱਠ ਹੋ ਗਈ ਜੀ, ਵਧੀਆ ਕੁਆਲਿਟੀ ਦੀ ਪੱਠ ਹੈ। ਲਾਲ ਡੱਬੀ ਨਾਭੀ, ਜਿਨ੍ਹਾਂ ਨੂੰ ਕਿ ਨਾਭੀ ਬੱਕਰੀਆਂ ਬੋਲਦੇ ਨੇ, ਲਾਲ ਡੱਬੀਆਂ।
ਇਹ ਜੋੜੀ ਹੈ ਆ ਫੜੀ ਤਾਂ।
ਜੋੜੀ ਹੈ ਜੀ, ਉਹ ਜੋੜੀ ਵੀ ਲਿਆਓ ਜੀ ਇਹਦੇ ਨਾਲ ਦੀ। ਅੱਛਾ, ਦੋਏ ਭੈਣਾਂ ਨੇ ਜੀ, ਇੱਕ ਸੂਏ ਦੀਆਂ।
ਇੱਕ ਸੂਏ ਦੀ।
ਅੱਛਾ ਜੀ, ਇਹ ਵੀ ਚਾਰ ਦੰਦ ਹੈ, ਇਹ ਵੀ ਗੱਭਣ, ਇਹ ਵੀ ਗੱਭਣ ਹੋ ਚੁੱਕੀ, ਇਹ ਵੀ ਗੱਭਣ ਹੋ ਗਈ ਜੀ।
ਇਹ ਵੀ ਚਾਰ ਹੀ ਹੈ, ਗੱਬਣ ਹੋ ਗਈਆਂ।
ਦੋਏ ਭੈਣਾਂ ਨੇ। ਕੰਨ ਦਾ ਇਹਦਾ ਵੀ ਕੋਈ ਅੰਤਰ ਹੀ ਨਹੀਂ, ਮੇਰਾ ਖਿਆਲ ਵੀ 17 ਇੰਚ ਕੰਨ ਹੋਣਾ ਪੱਠ ਦਾ, ਬਹੁਤ ਲੰਬਾ ਕੰਨ ਹੈ। ਸਿਰ ਹੀ ਲਾਇਆ ਪਿਆ ਬਾਈ ਦਾ, ਜੋੜੀ ਰੱਖੀ ਹੋਈ ਹੈ ਦਿਲ ਨਾਲ ਲਾ ਕੇ। ਬਹੁਤ ਮਾਲ ਚੰਗੀ ਕੁਆਲਿਟੀ ਦਾ ਲੈ ਕੇ ਆਇਆ ਪੂਹਲਾ ਮੰਡੀ ਤੇ ਬਾਈ ਮੇਰਾ, ਵਧੀਆ ਤੋਂ ਵਧੀਆ ਸਿਰੇ ਦਾ ਮਾਲ ਲੈ ਕੇ ਆਇਆ। ਆਹ ਲਾਲ ਭੂਰੀ ਪੱਠ ਹੈ ਜੀ,
ਇਹਦੇ ਨਾਲ ਉਹ ਖਾ ਦੇ, ਜੋੜੀ ਬਣਾ ਦੇ ਇੱਕ।
ਇੱਕ ਵਾਰੀ ਸੂਈ ਹੈ ਜੀ।
ਹਾਂ, ਪਹਿਲਣਾ ਜੀ।
ਅੱਛਾ, ਪਹਿਲਣ, ਹੁਣ ਗੱਭਣ ਹੈ ਜੀ?
ਹਾਂ ਹਾਂ, ਹਲੇ ਹੋਈ ਨਹੀਂ, ਹੋਈ ਨਹੀਂ ਨਵੀਂ, ਹੋਈ ਨਹੀਂ ਜੀ ਹਲੇ।
ਗੱਭਣ ਹੈ ਜੀ, ਦੋ ਦੰਦ ਆਈ ਹੈ ਜੀ, ਦੋ ਦੰਦ ਪੱਠ ਹੈ ਜੀ, ਬਹੁਤ ਸਿਰਾ। ਵਾਹ ਜੀ ਵਾਹ, ਧੰਨਵਾਦ ਤੁਹਾਡੇ। ਹੋਰ ਦਿਖਾਓ ਸਾਨੂੰ ਤਾਂ ਰੱਖ ਵੀ ਤਾਰ। ਹੈਲੋ, ਕੌਣ ਬੋਲਦੇ ਹੋ?
ਇਹ ਕਿੰਨੇ ਕਿੰਨੇ ਦੰਦ ਨੇ ਜੀ?
ਇਹ ਤਾਂ ਦੋ ਦੋ ਹੀ ਹੋਣੀਆਂ, ਦੋ ਦੋ ਆ,
ਉਹ ਮੈਂ ਉਰੇ ਆ ਪੂਹਲਾ ਮੰਡੀ 'ਚ ਵੀਡੀਓ ਬਣਾ ਰਿਹਾ ਬੱਕਰੀਆਂ ਦੀ।
ਦੋ ਦੋ ਦੰਦ।
ਦੁੱਗੀਆਂ ਪੱਠਾਂ ਨੇ ਤੇ ਬਾਈ ਨੇ ਸ਼ੌਂਕ ਨਾਲ ਰੱਖੀਆਂ ਹੋਈਆਂ ਨੇ ਪੂਰੀਆਂ।
ਹਾਂ, ਆ ਜਾ ਆ ਜਾ।
ਤੇ ਅਜੇ ਕ੍ਰੋਸ ਨਹੀਂ ਕਰਾਈਆਂ ਵੀਰੇ ਇਹ?
ਨਹੀਂ ਕਰਾਈਆਂ ਜੀ,
ਇਹ ਕਿੰਨੇ ਦੰਦ ਇਹਨਾਂ ਨੂੰ ਕ੍ਰੋਸ ਕਰਾਉਂਗੇ?
ਚਾਰ ਦੰਦ ਜੀ।
ਕਿੱਥੇ ਦੀ ਮੇਲਾ?
ਚਾਰ ਦੰਦ ਹੋਰ ਕੱਦ ਕਰ ਜਾਣਗੀਆਂ।
ਹਾਂਜੀ ਹਾਂਜੀ, ਜੋੜੀ ਭੈਣਾਂ ਹੀ ਆ ਜੀ।
ਇਹ 37 37 ਇੰਚ ਦੀਆਂ ਪੱਠਾਂ ਕਰਾ ਰੱਖੀਆਂ ਨੇ ਬਾਈ ਨੇ, ਦੋ ਦੋ ਦੰਦ, ਬਹੁਤ ਹੀ ਕੁਆਲਿਟੀ ਦੀਆਂ ਪੱਠਾਂ ਨੇ, ਦੇਖ ਸਕਦੇ ਹੋ। ਇੱਕ ਭੂਰੀ ਨਾਗਰੀ ਹੈ ਤੇ ਇੱਕ ਕਾਲੀ ਹੈ।
ਤੂੰ ਪਹਿਲਾਂ ਦੱਸਦਾ ਮੈਨੂੰ।
ਠੀਕ ਹੈ ਜੀ। ਆਹ ਦੇਖੋ, ਇਹ ਕਿੰਨੇ ਕਿੰਨੇ ਦੰਦ ਨੇ ਬਾਬਾ?
ਪੂਰੇ ਵੀਡੀਓ ਬਣਾ ਰਿਹਾ ਮੈਂ, ਪੂਲੇ ਵਾਲੇ ਨੇ ਬੁਲਾ ਰੱਖਿਆ ਸੀ ਅੱਜ।
ਇਹ ਕਿੰਨੇ ਕਿੰਨੇ ਦੰਦ ਨੇ ਜੀ?
ਸਪੈਸ਼ਲ ਬੁਲਾਇਆ,
15 ਪੱਠਾਂ ਜੀ।
ਫੰਡਰਾਂ ਨੇ ਜੀ?
ਹਾਂ ਜੀ ਹਾਂ, ਲਵਾਈਆਂ ਨੇ ਹਲੇ।
ਸਪੈਸ਼ਲ ਪਾਲੀਆਂ ਦੀ ਫਰਮਾਇਸ਼ ਤੀ ਉਰੇ ਮੇਰੀ
ਖੀਰੀਆਂ ਨੇ?
ਹੈਂ, ਖੀਰੀਆਂ ਹੀ ਆ, ਖੀਰੀਆਂ ਹੀ ਆ।
ਬੁਲਾਉਣੀ, ਪਾਲੀਆਂ ਨੇ ਬੁਲਾਇਆ ਫਰਮਾਇਸ਼ ਤੇ।
ਉਹ ਬੱਕਰੇ ਦੇ ਬੱਚੇ ਦਿਖਾਵਾਂ?
ਖੀਰੀਆਂ ਨੇ ਜੀ ਹਜੇ?
ਚਾਲੂ ਕਰ ਦੇ।
ਹਾਂ ਜੀ ਹਾਂ।
ਇਹ ਸਾਰੇ ਉਸੇ ਬੱਕਰੇ ਦੀਆਂ ਨੇ ਜੀ?
ਹਾਂ, ਨਹੀਂ ਜੀ, ਇਹ ਅੱਡ ਹੈ।
ਅੱਡ ਬੱਕਰੇ ਦੀਆਂ ਨੇ।
ਉਹ ਬੱਕਰੇ ਦੇ ਮੇਮਣੇ ਦਿਖਾਉਣੇ ਆ।
ਠੀਕ ਹੈ, ਇਹ ਵੀ ਖੀਰੀਆਂ ਪੱਠਾਂ ਦੇਖ ਸਕਦੇ ਹੋ, ਦਿਖਾ ਦਿਓ।
ਹਾਂ ਦਿਖਾਓ ਜੀ, ਲਿਆਓ ਉਹ ਬੱਕਰੇ ਦੇ ਬੱਚੇ ਲਿਆਓ ਜੀ।
ਆ ਗਿਆ ਲਾ ਲਈ।
ਹਾਂ, ਉਹ ਬੱਕਰੇ ਦੇ ਲਿਆ ਮੈਨੂੰ ਫੜਾ, ਛੱਡ ਦੇ।
ਐ ਕਰਾ, ਇਹਦੇ ਨਾਲ ਹੀ ਡੱਬੀ ਪੱਠ ਫੜੀ ਇੱਥੇ, ਉਹ ਲੈ ਆਵੇ।
ਲਿਆਓ ਜੀ, ਲਿਆਓ,
ਇਹ ਉਹ ਬੱਕਰੇ ਦੇ ਬੱਚੇ ਨੇ।
ਉਹ ਵੀ ਲਿਆਓ ਜੀ। ਅੱਠ ਕੁਆਲਿਟੀ ਦੇ ਬੱਚੇ ਨੇ ਜੀ। ਬੱਕਰਾ ਸਾਰੇ ਰੰਗ ਸੂੰਦਾ, ਨਸਵਾਰ ਰੰਗਾ ਤੇ ਲਾਲ ਡੱਬਾ, ਕੰਨ ਕੁੰਨ ਵਧੀਆ ਤੇ ਪੰਜ ਕਲਿਆਣਾ ਵੀ ਆ, ਪੰਜ ਕਲਿਆਣੀ ਪੱਠ ਹੈ ਕਾਲੀ। ਬਹੁਤ ਵਧੀਆ ਨਸਲ ਦਾ ਬੱਕਰਾ ਜੀ ਇਹਨਾਂ ਲਵੇ। ਚੰਗੇ ਤੋਂ ਚੰਗਾ ਕੁਆਲਿਟੀ ਦਾ ਮਾਲ ਆਇਆ ਹੋਇਆ ਅੱਜ ਪੂਹਲਾ ਮੰਡੀ ਤੇ, ਵਧੀਆ ਲੈ ਕੇ ਆਏ ਨੇ ਮਾਲ, ਸਿਰੇ ਨੂੰ ਸਿਰਾ ਲਾਤਾ।
ਤੇ ਬਾਈ ਹੋਰ ਨਵੇਂ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਕਿ ਮੰਡੀ ਤੇ ਵੱਧ ਤੋਂ ਵੱਧ ਆਓ?
ਹਾਂਜੀ, ਮੰਡੀ ਤੇ ਵੱਧ ਤੋਂ ਵੱਧ ਆਓ, ਬਹੁਤ ਪਸ਼ੂਆਂ ਦੇ ਸੌਦੇ ਹੁੰਦੇ ਜੀ।
ਅੱਛਾ।
ਇਹੀ ਕਹਿਣਾ ਚਾਹੁੰਦੇ ਆ।
ਅੱਛਾ ਜੀ, ਠੀਕ ਹੈ ਜੀ,
ਪੂਰੀ ਮੰਡੀ ਭਰਦੀ ਹੈ। ਹਾਂਜੀ, ਕੋਈ ਰੋਟੀ ਟੁੱਕ ਸਭ ਕੁਝ ਪ੍ਰਬੰਧ ਪੂਰਾ ਵਧੀਆ।
ਠੀਕ ਹੈ ਜੀ।
ਹਾਂਜੀ,
ਤੁਸੀਂ ਬਾਬਾ ਜੀ ਕੀ ਕਹਿਣਾ ਚਾਹੁੰਦੇ?
ਅਸੀਂ ਵੀ ਇਹੀ ਗੱਲ ਕਹਿੰਦੇ ਜੀ, ਮੰਡੀ ਭਰਨੀ ਚਾਹੀਦੀ ਹੈ ਪੂਰੀ ਤੇ ਬਹੁਤ ਵਧੀਆ ਮਾਲ ਆਇਆ ਗਾ।
ਹਾਂ ਜੀ, ਤੇ ਬੰਦਾ ਹਿੰਮਤ ਬਹੁਤ ਕਰ ਰਿਹਾ,
ਹਾਂ ਹਾਂ ਜੀ ਹਾਂ।
ਪੂਰੀ ਕਰਦਾ ਜੀ।
ਪੂਰੀ ਮਦਦ ਕਰ ਰਿਹਾ ਬੰਦਾ, ਪੂਰੀ ਹਿੰਮਤ ਕਰ ਰਿਹਾ।
ਹਾਂਜੀ ਹਾਂਜੀ, ਪੂਰੀ ਹਿੰਮਤ ਕਰ ਰਿਹਾ।
ਹਾਂ ਜੀ
ਇਹਦੀ ਹਿੰਮਤ ਨੂੰ ਆਪਾਂ ਦੂਣਾ ਮਾਲਕ ਇਕੱਠੇ ਹੋ ਕੇ ਹੰਬਲਾ ਮਾਰੀਏ
ਹਾਂਜੀ, ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਵੀਰ ਆਇਆ ਕਰੋ।
ਹਾਂ ਜੀ ਹਾਂ।
ਵੀ ਸਾਰੇ ਵੀਰ ਆਇਆ ਕਰਨ।
ਹਾਂਜੀ, ਹਾਂ ਹਾਂ,
ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਕਰੇ ਮੇਰੇ ਮਾਈ
ਵੀ ਇਹ ਵੀ ਚਾਹੁੰਦੇ ਆ ਜੀ।
ਹਾਂਜੀ ਹਾਂਜੀ ਹਾਂਜੀ
ਦੀ, ਕਿਉਂਕਿ ਮੰਡੀ ਲੱਗੇ ਤਾਂ ਆਪਾਂ
ਹੂੰ ਹੂੰ
ਹਾਂਜੀ ਹਾਂਜੀ
ਆਈਏ, ਤਾਂ ਹੀ ਕੋਈ ਆਪਾਂ ਨੂੰ ਬੁਲਾਵੇ, ਤਾਂ ਹੀ ਆਪਣੇ
ਹੂੰ ਹੂੰ।
ਹਾਂਜੀ, ਪ੍ਰਬੰਧ ਸਾਰੇ ਪੂਰੇ ਵਧੀਆ ਜੀ।
ਮਾਲਾਂ ਦਾ ਹਾਲ ਚਾਲ ਪੁੱਛਿਆ ਜਾਵੇ। ਠੀਕ ਹੈ ਜੀ, ਵਾਹ ਜੀ ਵਾਹ।
ਹਾਂ, ਸਾਰੇ ਵੀਰਾਂ ਨੂੰ ਕਹਿੰਦੇ ਆ ਨੌਜਵਾਨ, ਨਾ ਇਹ
ਅੱਛਾ ਜੀ,
ਹਾਂ ਜੀ ਹਾਂ।
ਤਾਂ ਕੋਈ ਨਸ਼ੇ ਪੱਤੇ ਤੋਂ ਪਾਸੇ ਹੁੰਦਾ, ਵਧੀਆ ਕੰਮ ਹੈ। 2 ਰੁਪਏ ਦਿੰਦੀਆਂ ਹੀ ਹੈ ਇਹ ਚੀਜ਼।
ਹਾਂ ਜੀ, ਠੀਕ ਹੈ ਜੀ,
ਦਿੰਦੇ ਆ ਜੀ, ਹਾਂ ਜੀ ਹਾਂ।
ਹਾਂਜੀ, ਫੁੱਲ ਪੈਸੇ ਦਿੰਦੀਆਂ।
ਠੀਕ ਹੈ ਜੀ।
ਹਾਂਜੀ
ਮਤਲਬ ਕਿ ਪੈਸੇ ਕਮਾਉਣ ਵਾਲੀਆਂ ਗੇਮਾਂ ਨੇ ਜੀ ਇਹ, ਜੇ ਕੋਈ ਹਿਸਾਬ ਨਾਲ ਕਮਾਵੇ।
ਹਾਂਜੀ, ਇਹ ਫੁੱਲ ਗੇਮ ਆ ਪੈਸੇ। ਹਾਂ, ਜੇ ਕੋਈ ਨਾ ਸਹੀ ਚੱਲੂ ਤਾਂ ਉਹ ਤਾਂ ਗਲਤ ਹੈ, ਜੇ ਸਹੀ ਮੰਨ ਕੇ ਚੱਲੂ, ਜੋੜੀ ਬੱਕਰੀਆਂ ਦੀ 50,000 ਦਿੰਦੀ ਹੈ ਸਾਲ 'ਚ।
ਦਿੰਦੀ ਹੈ ਜੀ, ਦਿੰਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ।
ਵਾਹ ਜੀ ਵਾਹ, ਧੰਨਵਾਦ ਜੀ ਤੁਹਾਡੇ, ਬਹੁਤ ਵਧੀਆ ਮਾਲ ਲੈ ਕੇ ਆਏ ਨੇ ਮੇਰੇ ਬਾਈ। ਆ ਜਾ।